ਤਲਵਾਰ ਕਲੱਬ ਐਬ ਸਪੋਰਟ ਦੀ ਟੀਮ ਦੇ ਵੱਲੋਂ ਜੇ ਖਾੜੇ ਵਾਲਾ ਨਿੱਕਾ ਜੱਫਾ ਲਾਵੇਗਾ। ਝਿੰਮੇ ਦੇ ਲਈ ਦੋ ਸੌ ਰੁਪਇਆ ਬੱਬੀ ਜੀ ਮੱਦੋਕੇ ਵਾਲੇ ਭੇਜਦੇ ਆ, ਅਲਬਰਟਾ ਕਬੱਡੀ ਫੈਡਰੇਸ਼ਨ ਦੇ ਜਨਰਲ ਸੈਕਟਰੀ। ਇੱਕ ਹਜ਼ਾਰ ਰੁਪਇਆ ਇੱਕ ਜੱਫੇ ਦਾ ਹਰਜੀਤ ਤਲਵਾਰ ਕਲੱਬ ਐਬ ਸਪੋਰਟ ਦੇ ਵੱਲੋਂ ਜੇ ਨਿੱਕਾ ਖਾੜੇ ਵਾਲਾ ਜੱਫਾ ਲਾਵੇਗਾ। ਲਓ ਮਨਪ੍ਰੀਤ ਤੇ ਮੇਰੇ ਵੀਰੋ ਨਿੱਕੇ ਦਾ ਮੁਕਾਬਲਾ ਕਿ ਮੇਰਾ ਪੁੱਤ ਬਣੇ ਕੌਡੀ ਦਾ ਸਟਾਰ, ਇਹ ਸੀ ਸੁਪਨਾ ਖਾੜੇ ਵਾਲੇ ਸਾਧੂ ਸਿੰਘ ਬਾਪ ਦਾ, ਹੋਈ ਮਾਲਕ ਦੀ ਮਿਹਰ ਪੁੱਤ ਬਣਿਆ ਸਿਰਾ ਜਾਫ ਦਾ। ਪਰ ਵੇਖੋ ਮਨਪ੍ਰੀਤ ਨੰਜਾ ਘੱਲਾ ਵਾਲਾ ਕਹਿੰਦਾ ਵੀ ਸੌ ਰੁਪਏ ਦੇ ਮਾਨ ਸਨਮਾਨ ਨੇ। ਲਓ ਅਗਲੀ ਕਬੱਡੀ ਮਾਣੂਕੇ ਗਿੱਲ ਪਿੰਡ ਦਾ ਮਨਪ੍ਰੀਤ ਸਿੰਘ, ਇਹ ਵੀ ਦਸ਼ਮੇਸ਼ ਕਬੱਡੀ ਕਲੱਬ ਕੈਲਗਰੀ ਦੀ ਟੀਮ ਦੇ ਵਿੱਚੋਂ ਮੇਰੇ ਵੀਰੋ ਟੀਮ ਦੇ ਵੱਲੋਂ ਪੁੱਜਿਆ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ। ਬੱਬੀ ਮੱਦੋਕੇ ਉਹਨਾਂ ਨੇ, ਹਰਚੰਦ ਉਹਨਾਂ ਨੇ ਮੇਰੇ ਵੀਰੋ ਇਸ ਨੌਜਵਾਨ ਨੂੰ ਸੱਦੇ ਪੱਤਰ ਭੇਜੇ ਤੇ ਕੈਨੇਡਾ ਦੇ ਮੈਦਾਨਾਂ ਵਿੱਚ ਖੇਡਿਆ। ਮਾਣੂਕੇ ਗਿੱਲ ਪਿੰਡ ਦਾ ਮਨਪ੍ਰੀਤ ਸਿੰਘ ਖਾੜੇ ਵਾਲਾ ਨਿੱਕਾ ਮੇਰੇ ਵੀਰੋ, ਲਾ ਪਾਉ ਜੱਫਾ ਕਿ ਨਹੀਂ ਮਿੱਤਰੋ। ਨੌਜਵਾਨ ਗੱਭਰੂ ਇਸ ਵੇਲੇ ਇੱਕ ਜ਼ੋਰ ਦੇ ਨਾਲ ਜੱਫਾ ਲਾਉਣ ਦੇ ਵਿੱਚ ਮਸ਼ਹੂਰ ਹੈ ਨਿੱਕਾ ਖਾੜੇ ਦੀ ਧਰਤੀ ਦਾ, ਪਰ ਪੁਆਇੰਟ ਧਾਵੀ ਦਾ।